ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅੱਜ ਜਿਹੜਾ ਆਪਾਂ ਵਲੌਗ ਲੈ ਕੇ ਆਏ ਆ ਤੁਹਾਡੇ ਲਈ, ਉਹ ਨਾ ਇੱਕ ਆਪਣੀ ਗੁੜੀਆ ਹੈਗੀ ਹੈ ਲੁਧਿਆਣੇ ਤੋਂ, ਉਹਦਾ ਨਾਮ ਹੈਗਾ ਦਿਲਪ੍ਰੀਤ। ਤੇ ਦਿਲਪ੍ਰੀਤ ਨੇ ਦੋ ਕੁਐਸਚਨ ਮੈਨੂੰ ਭੇਜੇ ਹੋਏ ਨੇ। ਇੱਕ ਤਾਂ ਦੋਨੋਂ ਹੀ ਕੁਐਸਚਨ ਕਈ ਦਿਨਾਂ ਦੇ ਭੇਜੇ ਹੋਏ ਨੇ, ਇੱਕ ਤਾਂ ਖਾਸੇ ਦਿਨ ਪਹਿਲਾਂ ਦਾ ਭੇਜਿਆ ਹੋਇਆ, ਪਰ ਵਿਚਾਰੀ ਦੀ ਵਾਰੀ ਨਹੀਂ ਆਈ ਸੀ ਕਿ ਮੈਂ ਉਹਦੇ ਕੁਐਸਚਨਸ ਦਾ ਜਵਾਬ ਦੇਵਾਂ। ਤੇ ਇੱਕ ਉਹਨੇ ਇੱਕ ਅੱਧਾ ਦਿਨ ਪਹਿਲਾਂ ਹੀ ਭੇਜਿਆ ਸੀਗਾ। ਤੇ ਪਹਿਲਾ ਕੁਐਸਚਨ ਸੀਗਾ, "Can you please make a vlog on how the handicapped children should be treated in the normal college or school, or how should they be helped by teachers or students in the school and college, please ma'am?" ਤਾਂ ਇਹ ਕਈ ਦਿਨਾਂ ਦਾ ਪੁੱਛਿਆ ਹੋਇਆ ਸੀ ਉਹਨਾਂ ਨੇ ਕਿ ਜਿਹੜੇ ਹੈਂਡੀਕੈਪਡ ਬੱਚੇ ਨੇ ਉਹਨਾਂ ਨੂੰ ਕਾਲਜ ਤੇ ਸਕੂਲ ਦੇ ਵਿੱਚ ਜਿਹੜੇ ਬੱਚੇ ਆ ਉਹ ਕਿਸ ਤਰ੍ਹਾਂ ਟਰੀਟ ਕਰਨ ਤੇ ਜਿਹੜੇ ਟੀਚਰ ਨੇ ਉਹ ਕਿਸ ਤਰ੍ਹਾਂ ਟਰੀਟ ਕਰਨ। ਤੇ ਇਹ ਵਾਲਾ ਕੁਐਸਚਨ ਉਹਨਾਂ ਨੇ ਕਈ ਦਿਨ ਪਹਿਲਾਂ ਪੁੱਛਿਆ ਸੀਗਾ ਤੇ ਅੱਜ ਉਹਨਾਂ ਦੀ ਵਾਰੀ ਆਈ ਹੈ ਜਵਾਬ ਦੇਣ ਦੀ। ਤੇ ਜਿਹੜੀ ਉਹ ਦਿਲਪ੍ਰੀਤ ਗੁੜੀਆ ਹੈਗੀ ਆ, ਬੇਟੀ ਹੈਗੀ ਆ, ਉਹ ਹੈਂਡੀਕੈਪਡ ਹੈ। ਉਹਨਾਂ ਨੇ ਮੈਨੂੰ ਦੱਸਿਆ ਸੀਗਾ ਕਿ ਮੈਂ ਹੈਂਡੀਕੈਪਡ ਹੈ, ਠੀਕ ਹੈ ਜੀ। ਤੇ ਮੈਂ ਉਹਨੂੰ ਦੱਸਣਾ ਚਾਹੁੰਦੀ ਆ, ਉਹਨੂੰ ਕੀ ਦੱਸਣਾ ਚਾਹੁੰਦੀ ਆ, ਆਪਾਂ ਸਾਰਿਆਂ ਨੂੰ ਹੀ ਕਹਿਣਾ ਚਾਹੁੰਦੇ ਆ ਕਿ ਇੱਕ ਨਾ ਜਿਹੜੇ ਬੱਚੇ ਹੈਂਡੀਕੈਪਡ ਹੁੰਦੇ ਨੇ ਉਹਨਾਂ ਦੇ ਵਿੱਚ ਇੱਕ ਕੰਪਲੈਕਸ ਹੁੰਦਾ ਕਿ ਅਸੀਂ ਬਾਕੀਆਂ ਵਰਗੇ ਨਹੀਂ ਹੈਗੇ, ਠੀਕ ਹੈ ਜੀ। ਤੇ ਇਹ ਜਿਹੜਾ ਕੰਪਲੈਕਸ ਹੈ ਉਹ ਕੱਢ ਦੇਣ ਮਨ ਚੋਂ, ਕਿਉਂਕਿ ਕਈ ਵਾਰੀ ਮੈਂ ਦੇਖੀ, ਮੈਂ ਇੱਕ ਦਿਨ ਅੱਗੇ ਵੀ ਵਲੌਗ ਬਣਾਇਆ ਸੀਗਾ ਕਿ ਇੱਕ ਲੜਕਾ ਸੀਗਾ ਜਿਹਦੀਆਂ ਦੋਨੇ ਬਾਹਾਂ ਨਹੀਂ ਸੀ ਤੇ ਪਰ ਅੱਜ ਉਹ ਗਵਰਨਮੈਂਟ ਜੌਬ ਦੇ ਵਿੱਚ ਹੈਗਾ, ਜਿੰਨਾ ਜਿਹੜਾ ਮੇਰਾ ਸਟੂਡੈਂਟ ਸੀਗਾ। ਪਰ ਕੁਝ ਇਹੋ ਜਿਹੇ ਸਟੂਡੈਂਟ ਵੀ ਹੈਗੇ ਨੇ ਜਿਨ੍ਹਾਂ ਦੇ ਹੱਥ ਪੈਰ ਸਲਾਮਤ ਸੀ ਪਰ ਉਹ ਕੁਝ ਬਣ ਨਹੀਂ ਪਾਏ। ਸੋ ਇਹ ਤਾਂ ਦਿਮਾਗ ਚੋਂ ਕੱਢ ਦੋ ਕਿ ਤੁਸੀਂ ਜੇ ਹੈਂਡੀਕੈਪਡ ਹੋ ਤਾਂ ਤੁਹਾਡੇ ਵਿੱਚ ਕੋਈ ਕਮੀ ਹੈਗੀ ਆ, ਬਾਕੀਆਂ ਨਾਲੋਂ ਤੁਸੀਂ ਘੱਟ ਹੋ। ਤੁਸੀਂ ਬਿਲਕੁਲ ਵੀ ਘੱਟ ਨਹੀਂ ਹੈਗੇ ਕਿਸੇ ਨਾਲੋਂ। ਕਈ ਵਾਰੀ ਕੀ ਕਰਦਾ ਨਾ ਪਰਮਾਤਮਾ, ਜੇ ਮੰਨ ਲਓ ਤੁਸੀਂ ਹੈਂਡੀਕੈਪਡ ਹੋ, ਤੁਹਾਡੀਆਂ ਲੱਤਾਂ ਦੀ ਪ੍ਰੋਬਲਮ ਹੈ ਜਾਂ ਤੁਹਾਡੀਆਂ ਬਾਹਾਂ ਦੀ ਪ੍ਰੋਬਲਮ ਹੈ, ਇਹ ਵਾਲੀ ਕਮੀ ਪਰਮਾਤਮਾ ਨੇ ਕਿਸੇ ਨਾ ਕਿਸੇ ਪਾਸੇ ਤੁਹਾਡੀ ਪੂਰੀ ਕਰਨੀ ਹੈ। ਹੋ ਸਕਦਾ ਕਿ ਤੁਸੀਂ ਬਹੁਤ ਜ਼ਿਆਦਾ ਬਰੇਨੀ ਹੋਵੋ। ਇਹ ਵਾਲੇ ਕੁਐਸਚਨ ਆ ਜਿਹੜੇ ਕਿਸੇ ਹੋਰ ਦੇ ਦਿਮਾਗ 'ਚ ਕਿਉਂ ਨਹੀਂ ਆਏ ਕਦੇ, ਤੁਹਾਡੇ ਦਿਮਾਗ ਦੇ ਵਿੱਚ ਕਿਉਂ ਆਏ ਨੇ? ਹੈਂਡੀਕੈਪਡ ਬੱਚੇ ਤਾਂ ਹੋਰ ਵੀ ਬਹੁਤ ਹੈਗੇ ਨੇ, ਉਹਨਾਂ ਨੇ ਕਦੇ ਇਹ ਕੁਐਸਚਨ ਸਾਡੇ ਸਕੂਲ 'ਚ ਵੀ ਨਹੀਂ ਕਦੇ ਪੁੱਛੇ ਹੈਗੇ ਕਿ ਇਸ ਦਾ ਇਹਦਾ ਜਵਾਬ ਦਿਓ, ਹਨਾ। ਤੇ ਹੋ ਸਕਦਾ ਹੈ ਕਿ ਤੁਸੀਂ ਬਾਕੀਆਂ ਨਾਲੋਂ ਵੱਧ ਬਰੇਨੀ ਹੋਵੋ, ਤੁਸੀਂ ਜ਼ਿਆਦਾ ਇੰਟੈਲੀਜੈਂਟ ਹੋਵੋ, ਹਨਾ, ਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਤੁਹਾਡੇ ਦਿਮਾਗ ਦੇ ਵਿੱਚ ਆ ਰਹੀਆਂ ਨੇ। ਤੇ ਸਕੂਲ ਤੇ ਮਤਲਬ ਕਿ ਸਕੂਲ ਤੇ ਕਾਲਜ ਦੇ ਵਿੱਚ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਹੈਗਾ ਕਿ ਉਹਨਾਂ ਨੂੰ ਹਮਦਰਦੀ ਦੀ ਲੋੜ ਹੈ ਕਿ ਇਹ ਵਿਚਾਰਾ, ਤੁਸੀਂ ਵਿਚਾਰੇ ਨਹੀਂ ਹੈਗੇ, ਵਿਚਾਰੇ ਵਾਲੀ ਕੋਈ ਗੱਲ ਨਹੀਂ ਹੈਗੀ। ਤੇ ਮਤਲਬ ਕਿ ਤੁਹਾਡੀ ਹੈਲਪ ਕੀਤੀ ਜਾਵੇ ਜਿੱਥੇ ਜਿੱਥੇ ਤੁਹਾਡੀ ਜ਼ਰੂਰਤ ਹੋਵੇ ਤੁਹਾਨੂੰ, ਉੱਥੇ ਜਿਹੜੇ ਤੁਹਾਡੇ ਸਾਥੀ ਨੇ, ਤੁਹਾਡੇ ਕਲਾਸ ਫੈਲੋ ਨੇ, ਸਟੂਡੈਂਟਸ ਨੇ ਹੋਰ, ਉਹ ਤੁਹਾਡੀ ਹੈਲਪ ਕਰਨ ਜਿੱਥੇ ਤੁਹਾਨੂੰ ਹੈਲਪ ਦੀ ਲੋੜ ਹੈਗੀ ਹੈ। ਪਰ ਵਿਚਾਰਾ ਕਹਿਣ ਦੀ ਕੋਈ ਲੋੜ ਨਹੀਂ ਹੈਗੀ ਜਾਂ ਤੁਹਾਡੇ ਵੱਲ ਤਰਸ ਭਰੀਆਂ ਨਜ਼ਰਾਂ ਨਾਲ ਦੇਖਿਆ ਜਾਵੇ, ਇਹ ਗੱਲ ਨਹੀਂ ਹੈਗੀ। ਤੇ ਉਸੇ ਤਰ੍ਹਾਂ ਹੀ ਟੀਚਰਸ ਨੂੰ ਚਾਹੀਦਾ ਹੈ ਕਿ ਟੀਚਰ ਹੈ ਜਿਹੜੇ ਉਹ ਉਸ ਬੱਚੇ ਨੂੰ ਕਲਾਸ ਦੇ ਵਿੱਚ ਕੁਝ ਅਲੱਗ ਤੋਂ ਟਰੀਟਮੈਂਟ ਨਾ ਦੇਣ ਕਿ ਬੱਚੇ ਨੂੰ ਐਂ ਲੱਗਣ ਲੱਗ ਜੇ ਕਿ ਮੈਂ ਬਾਕੀਆਂ ਨਾਲੋਂ ਅਲੱਗ ਹੈਗਾ ਜਾਂ ਮੇਰੇ ਵਿੱਚ ਕੋਈ ਕਮੀ ਹੈ ਤਾਂ ਕਰਕੇ ਮੈਨੂੰ ਇਸ ਤਰ੍ਹਾਂ ਡੀਲ ਕਰ ਰਹੇ ਨੇ, ਹਨਾ। ਤਾਂ ਇਸ ਤਰ੍ਹਾਂ ਟੀਚਰ ਟਰੀਟ ਨਾ ਕਰੇ, ਉਹ ਸਾਰਿਆਂ ਨੂੰ ਇਕੁਅਲੀ ਟਰੀਟ ਕਰੇ। ਜਿਵੇਂ ਮੇਰੀ ਨਾ ਕਲਾਸ ਦੇ ਵਿੱਚ ਇੱਕ ਪਲੱਸ ਵਨ ਦੇ ਵਿੱਚ ਕੁੜੀ ਪੜ੍ਹਦੀ ਹੈਗੀ ਹੈ, ਤੇ ਉਹ ਮਤਲਬ ਕਿ ਵੈਸੇ ਤਾਂ ਘਰ ਦੇ ਵਿੱਚ ਆਪਣੀ ਵੀਲ ਚੇਅਰ ਤੇ ਚੱਲਦੀ ਹੈ, ਪਰ ਸਕੂਲ ਦੇ ਵਿੱਚ ਇੱਕ ਚੇਅਰ ਰੱਖੀ ਹੋਈ ਹੈ ਪਰਮਾਨੈਂਟ, ਜਿਹਦੇ ਉੱਪਰ ਇੱਕ ਟੇਬਲ ਲੱਗਿਆ ਹੋਇਆ ਹੈ ਨਾ, ਇੱਕ ਫੱਟਾ ਲੱਗਿਆ ਹੋਇਆ ਲੱਕੜ ਦਾ, ਜਿਹਦੇ ਉੱਪਰ ਰੱਖ ਕੇ ਉਹ ਲਿਖਦੀ ਹੈ। ਤਾਂ ਉਹਦੀਆਂ ਲੈਗਸ ਦੀ ਪ੍ਰੋਬਲਮ ਹੈਗੀ ਹੈ, ਤੇ ਉਹਦੇ ਘਰ ਦੇ ਉਹਨੂੰ ਇੱਕ ਵਾਰ ਉੱਥੇ ਛੱਡ ਜਾਂਦੇ ਨੇ। ਤੇ ਉਸ ਤੋਂ ਬਾਅਦ ਜਿਹੜੇ ਬੱਚੇ ਨੇ ਨਾ ਜੀ, ਮੈਂ ਇੱਕ ਦਿਨ ਪੁੱਛਿਆ, ਇੱਕ ਦਿਨ ਮੈਂ ਉਹਨੂੰ ਆਪਦੇ ਕੋਲ ਬੁਲਾਇਆ ਵੀ ਉਰੇ ਆ ਮੇਰੇ ਕੋਲ, ਮੇਰੀ ਚੇਅਰ ਦੇ ਕੋਲ ਆ, ਕਿਉਂਕਿ ਮੈਂ ਸਾਰੇ ਬੱਚਿਆਂ ਦੇ ਸਾਹਮਣੇ ਉੱਚੀ ਬੋਲ ਕੇ ਨਹੀਂ ਕੁਝ ਪੁੱਛਣਾ ਚਾਹੁੰਦੀ ਸੀ। ਤੇ ਕੁੜੀਆਂ ਨੇ ਉਹਦੀ ਚੇਅਰ ਚੇਅਰ ਸੀਗੀ ਮੇਰੇ ਕੋਲੇ ਕਰਤੀ। ਤਾਂ ਫਿਰ ਮੈਂ ਉਹਨੂੰ ਪੁੱਛਿਆ ਕਿ ਤੂੰ ਘਰ ਦੇ ਵਿੱਚ ਕਿਸ ਤਰ੍ਹਾਂ ਨਹੀਂ? ਕਹਿੰਦੀ ਜੀ ਘਰ ਮੇਰੇ ਕੋਲੇ ਵੀਲ ਚੇਅਰ ਹੈਗੀ ਹੈ, ਤੇ ਜਾਂ ਜਿਹੜਾ ਉਹ ਸਾਈਕਲ ਨਹੀਂ ਹੁੰਦਾ ਹੈਂਡੀਕੈਪਡ ਬੱਚਿਆਂ ਲਈ, ਉਹ ਹੈਗਾ ਮੇਰੇ ਕੋਲੇ, ਹਨਾ, ਵੀ ਮੈਨੂੰ ਘਰੇ ਕੋਈ ਪ੍ਰੋਬਲਮ ਨਹੀਂ। ਫਿਰ ਮੈਂ ਉਹਨੂੰ ਪੁੱਛਿਆ ਕਿ ਤੈਨੂੰ ਇੱਥੇ ਕੋਈ ਪ੍ਰੋਬਲਮ ਹੈਗੀ ਹੈ? ਕਹਿੰਦੀ ਨਹੀਂ ਜੀ, ਮੇਰੇ ਨਾ ਮਤਲਬ ਕਿ ਕੁੜੀਆਂ ਮੈਨੂੰ ਬਹੁਤ ਹੈਲਪ ਕਰਦੀਆਂ ਨੇ, ਵੀ ਜਿੱਥੇ ਵੀ ਮੈਂ ਜਾਣਾ ਹੁੰਦਾ ਮੇਰੀ ਹੈਲਪ ਕਰਦੀਆਂ ਨੇ। ਮੈਂ ਫਿਰ ਉਹਨਾਂ ਉਹਨੂੰ ਇਹ ਪੁੱਛਿਆ, ਇਹ ਤਾਂ ਨਹੀਂ ਹੈਗਾ ਕਿ ਛੁੱਟੀ ਵੇਲੇ ਤੈਨੂੰ ਇੱਥੇ ਹੀ ਛੱਡ ਕੇ ਚਲੀਆਂ ਜਾਣ ਫਟਾਫਟ ਹਫੜਾ ਦਫੜੀ 'ਚ ਤੇ ਤੂੰ ਇੱਥੇ ਹੀ ਬੈਠੀ ਰਹਿ ਜਾਏਂ? ਕਹਿੰਦੀ ਨਹੀਂ ਜੀ। ਤੇ ਫਿਰ ਮੈਂ ਕੁੜੀਆਂ ਨੂੰ ਫਿਰ ਪੁੱਛਿਆ, ਉਹ ਕਹਿੰਦੀਆਂ, ਦੋ ਕੁੜੀਆਂ ਕਹਿੰਦੀਆਂ ਜੀ ਅਸੀਂ ਪੱਕੀ ਡਿਊਟੀ ਹੈ ਸਾਡੀ, ਵੀ ਅਸੀਂ ਇਹਨੂੰ ਕਦੇ ਵੀ ਇਸ ਤਰ੍ਹਾਂ ਛੱਡ ਕੇ ਨਹੀਂ ਜਾਂਦੇ, ਸਾਡੇ ਧਿਆਨ 'ਚ ਹੁੰਦੀ ਹੈ ਕਿ ਅਸੀਂ ਇਹਨੂੰ ਲੈ ਕੇ ਜਾਣਾ ਨਾਲ। ਸੋ ਉਸ ਤੋਂ ਬਾਅਦ ਮੈਂ ਕਦੇ ਉਹਨੂੰ ਇਸ ਤਰ੍ਹਾਂ ਟਰੀਟ ਨਹੀਂ ਕੀਤਾ ਕਿ ਇਹ ਵਿਚਾਰੀ, ਨਾ, ਮੈਂ ਬਿਲਕੁਲ ਟਰੀਟ ਨਹੀਂ ਕੀਤਾ। ਮੈਂ ਨਾਰਮਲੀ ਬਾਕੀ ਬੱਚਿਆਂ ਦੀ ਤਰ੍ਹਾਂ ਉਹਦੇ ਨਾਲ ਵੀ ਉਸੇ ਤਰ੍ਹਾਂ ਦਾ ਹੀ ਬਿਹੇਵੀਅਰ ਰੱਖਦੀ ਹਾਂ, ਤੇ ਤਾਂ ਕਿ ਉਹਨੂੰ ਕਦੇ ਵੀ ਇਹ ਗੱਲ ਫੀਲ ਨਾ ਹੋਵੇ ਕਿ ਮੈਂ ਬਾਕੀ ਬੱਚਿਆਂ ਨਾਲੋਂ ਅਲੱਗ ਹਾਂ, ਠੀਕ ਹੈ, ਜਾਂ ਮੇਰੇ 'ਚ ਕੋਈ ਕਮੀ ਹੈਗੀ ਹੈ। ਤੇ ਇਹ ਤਾਂ ਹੋ ਗਈ ਟੀਚਰਸ ਦੀ ਗੱਲ ਔਰ ਸਟੂਡੈਂਟਸ ਦੀ ਗੱਲ ਕਿ ਹੈਲਪਫੁਲ ਜ਼ਰੂਰ ਹੋਣੇ ਚਾਹੀਦੇ ਨੇ ਜਿੱਥੇ ਲੋੜ ਹੈ, ਕਿਉਂਕਿ ਹੈਲਪਫੁਲ ਤਾਂ ਆਪਾਂ ਨੂੰ ਸਾਰਿਆਂ ਨੂੰ ਇੱਕ ਦੂਜੇ ਦੇ ਹੋਣਾ ਚਾਹੀਦਾ। ਕਈ ਵਾਰੀ ਅਸੀਂ ਸਹੀ ਸਲਾਮਤ ਹੱਥਾਂ ਪੈਰਾਂ ਵਾਲੇ ਜਾਂ ਅੰਗ ਪੈਰਾਂ ਵਾਲੇ ਵੀ ਜਿਹੜੇ ਨਾਰਮਲ ਪਰਸਨ ਹੁੰਦੇ ਆ, ਸਾਨੂੰ ਵੀ ਕਿਸੇ ਦੀ ਜ਼ਰੂਰਤ ਪੈ ਜਾਂਦੀ ਹੈ ਕਦੇ ਨਾ ਕਦੇ, ਤਾਂ ਹਰ ਇੱਕ ਬੰਦੇ ਨੂੰ ਇੱਕ ਦੂਜੇ ਲਈ ਹੈਲਪਫੁਲ ਹੋਣਾ ਚਾਹੀਦਾ ਹੈਗਾ। ਪਰ ਕਦੇ ਵੀ ਕਿਸੇ ਇਸ ਤਰ੍ਹਾਂ ਦੇ ਹੈਂਡੀਕੈਪਡ ਜਿਹੜੇ ਸਟੂਡੈਂਟ ਨੇ ਜਾਂ ਪਰਸਨ ਨੇ, ਉਹਨਾਂ ਵੱਲ ਕਦੇ ਤਰਸ ਭਰੀਆਂ ਨਜ਼ਰਾਂ ਨਾਲ ਨਾ ਦੇਖੋ ਕਿ ਇਹ ਵਿਚਾਰਾ, ਵਿਚਾਰੇ ਵਾਲੀ ਕੋਈ ਗੱਲ ਨਹੀਂ ਹੈ। ਜਿੱਥੇ ਉਹਨੂੰ ਤੁਹਾਡੀ ਜ਼ਰੂਰਤ ਹੈਗੀ ਹੈ, ਤੁਸੀਂ ਉਹਦੀ ਜ਼ਰੂਰਤ ਪੂਰੀ ਕਰੋ। ਤੇ ਸੋ ਇਹ ਸੀਗਾ ਮੇਰਾ ਕਿ ਸਟੂਡੈਂਟਸ ਕਿਸ ਤਰ੍ਹਾਂ ਬਿਹੇਵ ਕਰਨ ਤੇ ਟੀਚਰ ਹੈ ਟੀਚਰ ਹੈ ਜਿਹੜਾ ਬਿਲਕੁਲ ਵੀ ਉਹਨੂੰ ਡਿਫਰੈਂਟ ਨਾ ਸੋਚੇ ਕਿ ਬਾਕੀਆਂ ਨਾਲੋਂ ਅਲੱਗ ਹੈਗਾ, ਤੇ ਉਹਦੇ ਨਾਲ ਉਸ ਤਰ੍ਹਾਂ ਹੀ ਟਰੀਟ ਕਰੇ। ਪਰ ਜਿੱਥੇ ਜਿਸ ਤਰ੍ਹਾਂ ਕਿ ਮੇਰੇ ਕੋਲੇ ਨਾ ਦੋ ਕਲਾਸਾਂ ਸੀਗੀਆਂ, ਤੇ ਮਤਲਬ ਮੈਂ ਕੰਬਾਈਨ ਪੀਰੀਅਡ ਲਾਉਣਾ ਹੁੰਦਾ ਸੀਗਾ ਜਦੋਂ ਸਾਡੇ ਇੰਗਲਿਸ਼ ਦੇ ਲੈਕਚਰਰ ਅਜੇ ਨਹੀਂ ਆਏ ਸੀਗੇ ਟ੍ਰਾਂਸਫਰ ਹੋ ਕੇ, ਤਾਂ ਉਨੀ ਦੇਰ ਪੀਰੀਅਡ ਸਾਨੂੰ ਮਿਲੇ ਹੋਏ ਸੀਗੇ। ਕਲਾਸਾਂ ਸਾਡੇ ਬਹੁਤ ਸਾਰੀਆਂ ਹੁੰਦੀਆਂ ਨੇ ਕਿਉਂਕਿ ਬਹੁਤ ਵੱਡਾ ਸਕੂਲ ਹੈ ਸਾਡਾ, ਹਨਾ, ਤੇ ਇਸ ਕਰਕੇ ਸਾਨੂੰ ਫਿਰ ਕਈ ਵਾਰੀ ਦੋ ਦੋ ਕੰਬਾਈਨ ਵੀ ਕਰਨੀਆਂ ਪੈਂਦੀਆਂ ਸੀ। ਤਾਂ ਮੈਂ ਕੀ ਕੀਤਾ ਕਿ ਜਿਹੜੀ ਕਲਾਸ ਸੈਕਸ਼ਨ ਮੇਰੇ ਕੋਲੇ ਆਪਣਾ ਸੀਗਾ ਤੇ ਉਹਦੇ ਵਿੱਚ ਜਾ ਕੇ ਬੈਠਦੀ ਸੀ ਮੈਂ, ਤੇ ਮੈਂ ਦੂਜੀ ਕਲਾਸ ਨੂੰ ਕਹਿੰਦੀ ਸੀ ਕਿ ਤੁਸੀਂ ਇੱਥੇ ਆ ਜਾਓ। ਤੇ ਬੱਚੇ ਆ ਗਏ ਮੇਰੇ ਕੋਲੇ, ਤੇ ਆ ਕੇ ਮੈਂ ਉਹਨਾਂ ਨੂੰ ਟੈਸਟ ਦਿੱਤਾ ਹੋਇਆ ਸੀ। ਜਦੋਂ ਮੈਂ ਉਹਨਾਂ ਨੂੰ ਟੈਸਟ ਲਿਖਾਇਆ, ਉਹ ਕਹਿੰਦੇ ਜੀ ਇੱਕ ਕੁੜੀ ਅੰਦਰ ਬੈਠੀ ਆ, ਉਹਨੂੰ ਵੀ ਕੁਐਸਚਨ ਦੇ ਦਿਓ। ਤੇ ਮੈਂ ਕਿਹਾ ਵੀ ਉਹ ਅੰਦਰ ਕਿਉਂ ਬੈਠੀ? ਕਿਉਂਕਿ ਮੈਂ ਉਹਨਾਂ ਨੂੰ ਪੜ੍ਹਾਉਂਦੀ ਨਹੀਂ ਸੀ, ਇਸ ਕਰਕੇ ਮੈਨੂੰ ਪਤਾ ਨਹੀਂ ਸੀ। ਮੈਂ ਕਿਹਾ ਉਹ ਅੰਦਰ ਕਿਉਂ ਬੈਠੀ ਹੈ? ਕਹਿੰਦੇ ਜੀ ਉਹ ਚੱਲ ਫਿਰ ਨਹੀਂ ਸਕਦੀ। ਚਲੋ ਜੀ, ਮੈਂ ਉਹਦੇ ਕੋਲੇ ਗਈ ਤੇ ਮੈਂ ਕਿਹਾ ਬੇਟੇ ਆਹ ਕੁਐਸਚਨ ਆ, ਤੁਸੀਂ ਕਰੋ। ਤੇ ਕਹਿੰਦੀ ਠੀਕ ਹੈ ਮੈਡਮ। ਉਹ ਪੜ੍ਹਨ 'ਚ ਕੁੜੀ ਅੱਛੀ ਹੈ। ਤੇ ਉਹ ਕਹਿੰਦੀ ਠੀਕ ਹੈ ਜੀ। ਤੇ ਉਸ ਤੋਂ ਬਾਅਦ ਮੈਂ ਬੱਚਿਆਂ ਨੂੰ ਕਿਹਾ ਕਿ ਕੱਲ੍ਹ ਤੋਂ ਜਿਹੜੀ ਕਲਾਸ ਹੈਗੀ ਆ ਉਹ ਤੁਹਾਡੀ ਕਲਾਸ ਦੇ ਵਿੱਚ ਲੱਗੂਗੀ ਆਪਣੀ ਕਲਾਸ, ਤੇ ਮੇਰੀ ਜਿਹੜੀ ਕਲਾਸ ਸੀ ਉਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਇਹਨਾਂ ਦੀ ਕਲਾਸ ਦੇ ਵਿੱਚ ਆਉਣਾ। ਸੋ ਇਹ ਉਹਨਾਂ ਨੂੰ ਫੀਲ ਵੀ ਨਹੀਂ ਹੋਣ ਦਿੱਤਾ, ਅਸੀਂ ਇਹ ਵੀ ਨਹੀਂ ਕਿਹਾ ਕਿ ਅਸੀਂ ਤੇਰੇ ਕਰਕੇ ਆਏ ਹਾਂ। ਬਸ ਮੈਂ ਕਿਹਾ ਵੀ ਮੈਂ ਇਹ ਕਲਾਸ ਦੇ ਵਿੱਚ, ਮੈਂ ਐਫ ਸੈਕਸ਼ਨ ਦੇ ਵਿੱਚ ਖੜ੍ਹ ਗਈ ਜਾ ਕੇ, ਤੇ ਮੈਂ ਆਪਣੀ ਕਲਾਸ ਨੂੰ ਪਹਿਲਾਂ ਹੀ ਕਹਿ ਰੱਖਿਆ ਸੀ ਕਿ ਤੁਸੀਂ ਉੱਥੇ ਆਉਣਾ, ਤਾਂ ਉਹ ਬੱਚੇ ਉੱਥੇ ਆ ਗਏ। ਠੀਕ ਹੈ ਜੀ। ਪਰ ਇੰਨਾ ਮੈਂ ਉਹਨਾਂ ਨੂੰ ਉਹਨੂੰ ਜ਼ਰੂਰ ਕਹਿੰਦੀ ਸੀਗੀ ਕਿ ਬੇਟੇ ਤੂੰ ਥੋੜ੍ਹਾ ਜਿਹਾ ਵੀ ਜੇ ਪੜ੍ਹ ਲਏਂਗੀ ਨਾ ਤਾਂ ਤੂੰ ਆਪਣੇ ਪੈਰਾਂ ਤੇ ਸਟੈਂਡ ਹੋ ਜਾਏਂਗੀ। ਤੇ ਉਹ ਅੱਛਾ ਆਪਣਾ ਕਰ ਰਹੀ ਹੈ, ਟਰਾਈ ਕਰ ਰਹੀ ਹੈ। ਠੀਕ ਹੈ ਦਿਲਪ੍ਰੀਤ, ਤੈਨੂੰ ਆਪਣਾ ਜਵਾਬ ਮਿਲ ਗਿਆ ਹੋਣਾ। ਤੇ ਦੂਸਰੀ ਗੱਲ ਹੈਗੀ ਹੈ ਕਿ ਇਹਨੇ ਇਹ ਕਿਹਾ ਸੀਗਾ, ਉਹ ਮੈਂ ਕੁਐਸਚਨ ਪੜ੍ਹ ਲਾਂ ਇਹਦਾ ਵੀ ਕੀ ਕੁਐਸਚਨ ਸੀਗਾ ਇਹਦਾ। ਉਹ ਕਹਿੰਦੀ ਸੀਗੀ how to deal with new people at college when we met them for the first time. ਇਹ ਕਹਿੰਦੀ ਵੀ ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਤੁਸੀਂ ਕਿਸੇ ਨਵੇਂ ਥਾਂ ਤੇ ਜਾਂਦੇ ਹੋ ਤਾਂ ਕਦੇ ਵੀ ਇਹ ਗੱਲ ਦੀ ਟੈਨਸ਼ਨ ਨਾ ਲਓ ਕਿ ਮੈਨੂੰ ਉੱਥੇ ਕੋਈ ਜਾਣਦਾ ਨਹੀਂ, ਕਿਉਂਕਿ ਪਰਮਾਤਮਾ ਤੁਹਾਨੂੰ ਕਦੇ ਇਕੱਲੇ ਨਹੀਂ ਛੱਡਦਾ। ਉਹਨੇ ਤੁਹਾਡਾ ਪ੍ਰਬੰਧ ਕੀਤਾ ਹੁੰਦਾ, ਤੁਹਾਡੇ ਨੇਚਰ ਨਾਲ ਮਿਲਦਾ ਜੁਲਦਾ ਕੋਈ ਪਰਸਨ ਉੱਥੇ ਮਿਲੂਗਾ ਤੁਹਾਨੂੰ, ਪੱਕਾ ਮਿਲੂਗਾ ਇਹ, ਤੇ ਜਿਹੜਾ ਤੁਹਾਨੂੰ ਮਤਲਬ ਕਿ ਤੁਹਾਡਾ welcome ਕਰੂਗਾ, ਠੀਕ ਹੈ, ਤੁਹਾਡਾ ਫਰੈਂਡ ਬਣ ਜਾਊਗਾ। ਤੇ ਪਰਮਾਤਮਾ ਨੇ ਕਦੇ ਕਿਸੇ ਨੂੰ ਇਕੱਲੇ ਨਹੀਂ ਛੱਡਿਆ ਹੈਗਾ। ਉਹ ਮਤਲਬ ਕਿ ਕਿਸੇ ਪਰਸਨ ਦੇ ਰੂਪ ਵਿੱਚ ਐਂ ਲਾ ਲਓ ਵੀ ਪਰਮਾਤਮਾ ਹੀ ਹੁੰਦਾ ਉੱਥੇ, ਤੇ ਉਹ ਤੁਹਾਡੇ ਲਈ ਕਿਸੇ ਨੂੰ ਬਿਠਾ ਕੇ ਛੱਡਦਾ ਉੱਥੇ। ਕਦੇ ਤੁਸੀਂ ਕਿਸੇ ਵੀ ਜਗ੍ਹਾ ਤੇ ਪਰਤਿਆ ਕੇ ਦੇਖ ਲਓ ਜਿੱਥੇ ਤੁਹਾਨੂੰ ਕੋਈ ਨਾ ਜਾਣਦਾ ਹੋ, ਕੋਈ ਨਾ ਕੋਈ ਇਸ ਤਰ੍ਹਾਂ ਦਾ ਮਿਲ ਜੂਗਾ ਜਿਹਦੇ ਨਾਲ ਤੁਹਾਡੀ ਅੱਛੀ ਫਰੈਂਡਸ਼ਿਪ ਹੋ ਜੂਗੀ। ਠੀਕ ਹੈ। ਤੇ ਦੂਸਰੀ ਗੱਲ ਕਿ ਬਾਕੀਆਂ ਨਾਲ ਕਿਵੇਂ ਡੀਲ ਕਰੀਏ ਆਪਾਂ। ਪਹਿਲੀ ਗੱਲ ਤਾਂ ਕਿ ਜਦੋਂ ਤੁਸੀਂ ਜਾਂਦੇ ਹੋ ਤੇ ਪਰਮਾਤਮਾ ਤੁਹਾਨੂੰ ਇਹੋ ਜਿਹੇ ਪਰਸਨ ਨਾਲ ਮਿਲਾ ਦਿੰਦਾ ਜਿਹੜਾ ਤੁਹਾਡੇ ਹੀ ਨੇਚਰ ਦਾ ਹੁੰਦਾ। ਸੋ ਤੁਸੀਂ ਹੌਲੀ ਹੌਲੀ ਉਹਦੇ ਨਾਲ ਬਹੁਤ ਅੱਛੀ ਤਰ੍ਹਾਂ ਨਾਲ ਤੁਹਾਡੀ ਫਰੈਂਡਸ਼ਿਪ ਹੋ ਜਾਂਦੀ ਹੈ। ਜਦੋਂ ਫਰੈਂਡਸ਼ਿਪ ਹੋ ਜਾਂਦੀ ਹੈ ਤਾਂ ਉੱਥੇ ਸੋਚਣ ਦੀ ਲੋੜ ਨਹੀਂ ਹੁੰਦੀ ਕਿ ਇਹਦੇ ਨਾਲ ਮੈਂ ਕਿਵੇਂ ਡੀਲ ਕਰਾਂ, ਕਿਉਂਕਿ ਫਰੈਂਡਸ਼ਿਪ ਦੇ ਵਿੱਚ ਜਿਹੜੀਆਂ ਖੁਸ਼ੀਆਂ ਗਮੀਆਂ ਇੱਕ ਦੂਜੇ ਨਾਲ ਖੁੱਲ੍ਹ ਕੇ ਸ਼ੇਅਰ ਕਰ ਲੈਂਦੇ ਹਾਂ, ਆਪਣੇ ਦੁੱਖ ਸੁੱਖ ਆਪਾਂ ਖੁੱਲ੍ਹ ਕੇ ਸ਼ੇਅਰ ਕਰ ਲੈਂਦੇ ਹਾਂ, ਤਾਂ ਉਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਬਾਕੀ ਜਦੋਂ ਤੁਸੀਂ ਨਵੇਂ ਥਾਂ ਤੇ ਜਾਓ, ਨਵੇਂ ਲੋਕਾਂ ਨੂੰ ਮਿਲੋ ਤੇ ਉੱਥੇ ਥੋੜ੍ਹਾ ਜਿਹਾ ਘੱਟ ਬੋਲੋ, ਕਿਉਂਕਿ ਨਾ ਤਾਂ ਤੁਸੀਂ ਅਗਲੇ ਦੇ ਸੁਭਾਅ ਬਾਰੇ ਜਾਣਦੇ ਆ, ਨਾ ਅਗਲਾ ਤੁਹਾਡੇ ਸੁਭਾਅ ਬਾਰੇ ਜਾਣਦਾ। ਇਸ ਲਈ ਕੋਸ਼ਿਸ਼ ਕਰੋ ਕਿ ਜਿੰਨੀ ਦੇਰ ਤੁਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਸਮਝ ਨਹੀਂ ਲੈਂਦੇ, ਓਨੀ ਦੇਰ ਤੁਸੀਂ ਨਵੀਂ ਥਾਂ ਤੇ ਜਾ ਕੇ ਬੋਲਣਾ ਥੋੜ੍ਹਾ ਘੱਟ ਹੈਗਾ। ਠੀਕ ਹੈ ਜੀ। ਤੇ ਸਾਰਿਆਂ ਨਾਲ ਬੜੇ ਪਿਆਰ ਨਾਲ ਪੇਸ਼ ਆਉਣਾ ਹੈਗਾ। ਤੇ ਵੈਸੇ ਹੀ ਪਿਆਰ ਨਾਲ ਪੇਸ਼ ਆਉਣਾ, ਇਹ ਨਹੀਂ ਆ ਕਿ ਜਦ ਤੁਸੀਂ ਨਵੀਂ ਥਾਂ ਤੇ ਗਏ ਤਾਂ ਪਿਆਰ ਨਾਲ ਪੇਸ਼ ਆਉਣਾ ਤੇ ਉਸ ਤੋਂ ਬਾਅਦ ਤੁਸੀਂ ਲੜਾਈ ਸ਼ੁਰੂ ਕਰ ਦੇਣੀ, ਇਹ ਕੰਮ ਨਹੀਂ ਕਰਨਾ ਹੈਗਾ। ਸੋ ਵਧੀਆ ਤਰੀਕੇ ਨਾਲ ਅਗਲੇ ਨਾਲ ਪੇਸ਼ ਆਉਣਾ ਹੈਗਾ, ਹੈਲਪਫੁਲ ਰਹਿਣਾ ਦੂਜਿਆਂ ਦੇ, ਕੋਆਪਰੇਟਿਵ ਰਹਿਣਾ ਹੈ ਨਾ। ਤੇ ਪਰ ਉਸ ਜਗ੍ਹਾ ਤੇ ਨਵੀਂ ਥਾਂ ਤੇ ਜਾ ਕੇ ਥੋੜ੍ਹਾ ਜਿਹਾ ਬੋਲਣਾ ਘੱਟ ਹੈਗਾ, ਕਿਉਂਕਿ ਪਹਿਲਾਂ ਅਗਲੇ ਨੂੰ ਸਮਝਣਾ, ਤੇ ਉਸ ਤੋਂ ਬਾਅਦ ਹੌਲੀ ਹੌਲੀ ਅਗਲੇ ਦੀ ਜਦੋਂ ਨੇਚਰ ਤੁਹਾਨੂੰ ਪਤਾ ਲੱਗ ਜਾਂਦੀ ਹੈ, ਫਿਰ ਅੱਗੇ ਦੋਸਤੀ ਦਾ ਹੱਥ ਵਧਾਉਣਾ ਹੌਲੀ ਹੌਲੀ ਕਰਕੇ, ਹਨਾ। ਇਹ ਨਾ ਹੋਵੇ ਕਿ ਤੁਸੀਂ ਅਗਲੇ ਨਾਲ ਦੋਸਤੀ ਪਹਿਲਾਂ ਹੀ ਇੰਨੀ ਸਾਰੀ ਬਣਾ ਲਓ, ਆਪਣੀ ਇੰਨੀਆਂ ਸਾਰੀਆਂ ਗੱਲਾਂ ਕਰ ਲਓ ਕਿ ਉਸ ਤੋਂ ਬਾਅਦ ਤੁਹਾਡਾ ਅਗਲਾ ਭਾਂਡਾ ਹੀ ਫੋੜ ਦੇਵੇ, ਹਨਾ। ਤੇ ਇਸ ਕਰਕੇ ਪਹਿਲਾਂ ਪਰਖੋ, ਪਹਿਲਾਂ ਤੋਲੋ ਤੇ ਫਿਰ ਬੋਲੋ, ਠੀਕ ਹੈ। ਅਹ ਦਿਲਪ੍ਰੀਤ, ਤੁਹਾਨੂੰ ਆਪਣਾ ਜਵਾਬ ਮੇਰਾ ਖਿਆਲ ਹੈ ਸਹੀ ਤਰੀਕੇ ਨਾਲ ਮਿਲ ਗਿਆ ਹੋਣਾ। ਅਗਰ ਤੁਹਾਨੂੰ ਅਜੇ ਵੀ ਕੋਈ ਡਾਊਟ ਹੋਇਆ ਤਾਂ ਤੁਸੀਂ ਮੈਨੂੰ ਦੁਬਾਰਾ ਪੁੱਛ ਸਕਦੇ ਹੋ। ਤੇ ਸੌਰੀ ਫੀਲ ਕਰਦੀ ਹਾਂ ਕਿ ਬੇਟੇ ਤੁਹਾਡਾ ਜਿਹੜਾ ਕੁਐਸਚਨਸ ਦਾ ਜਵਾਬ ਹੈਗਾ ਉਹ ਮੈਂ ਕਾਫੀ ਦੇਰ ਬਾਅਦ ਦਿੱਤਾ ਹੈਗਾ, ਕਿਉਂਕਿ ਇਹਦੇ ਵਿੱਚ ਵਿੱਚ ਹੋਰ ਵਲੌਗ ਆ ਜਾਂਦੇ ਹੁੰਦੇ ਸੀਗੇ, ਇਸ ਕਰਕੇ ਮੈਂ ਥੋੜਾ ਲੇਟ ਜ਼ਰੂਰ ਹੋ ਗਈ ਹਾਂ। ਤੇ ਸ਼ਾਇਦ ਤੁਸੀਂ ਮੇਰੀਆਂ ਇਹਨਾਂ ਗੱਲਾਂ ਨਾਲ ਸਹਿਮਤ ਹੋਵੋ। ਅਗਰ ਨਹੀਂ ਹੈਗੇ ਤਾਂ ਮੈਨੂੰ ਆਪਣਾ ਪੁਆਇੰਟ ਦਿਓ ਕਿ ਤੁਸੀਂ ਕੀ ਪੁੱਛਣਾ ਚਾਹੁੰਦੇ ਸੀ ਇਸ ਤੋਂ ਇਲਾਵਾ, ਠੀਕ ਹੈ ਜੀ। ਕਿਉਂਕਿ ਇਹ ਤਜਰਬੇ ਸਾਨੂੰ ਹੁੰਦੇ ਰਹਿੰਦੇ ਨੇ, ਕਿਉਂਕਿ ਸਾਡੇ ਕੋਲੇ ਬੱਚੇ ਵੀ ਬਹੁਤ ਆਉਂਦੇ ਨੇ ਤੇ ਅਸੀਂ ਟਰਾਂਸਫਰ ਹੋ ਹੋ ਕੇ ਨਵੇਂ ਥਾਵਾਂ ਤੇ ਵੀ ਜਾਂਦੇ ਰਹਿੰਦੇ ਹਾਂ, ਤਾਂ ਫਿਰ ਉੱਥੇ ਦੇਖਣਾ ਪੈਂਦਾ ਕਿ ਅਸੀਂ ਇੱਥੇ ਨਵੇਂ ਲੋਕਾਂ ਨਾਲ ਕਿਵੇਂ ਡੀਲ ਕਰੀਏ, ਤੇ ਹੌਲੀ ਹੌਲੀ ਖੁੱਲ੍ਹਦੇ ਹਾਂ ਆਪਾਂ ਜਾ ਕੇ ਫਿਰ, ਹਨਾ। ਤੇ ਠੀਕ ਹੈ ਜੀ, ਇਹ ਹੋ ਗਿਆ ਆਪਣਾ ਅੱਜ ਦਾ ਜਿਹੜਾ ਵਲੌਗ ਸੀਗਾ, ਤੇ ਮੈਨੂੰ ਲੱਗਦਾ ਇਹ ਕਾਫੀਆਂ ਲਈ ਵਧੀਆ ਕੰਮ ਦਾ ਰਹੂਗਾ। ਪਰ ਆਪਣੀ ਜਿਹੜੀ ਸੁਸਾਇਟੀ ਹੈਗੀ ਹੈ ਨਾ, ਇਹ Handicap ਲੋਕਾਂ ਨੂੰ ਨਾਰਮਲ ਨਹੀਂ ਮੰਨਦੀ, ਇਹ ਥੋੜਾ ਜਿਹਾ ਅਲੱਗ ਨਿਗਾਹ ਨਾਲ ਦੇਖਦੀ ਆ, ਪਰ ਇਹ ਗੱਲ ਨਹੀਂ ਹੈਗੀ, ਇਹ ਆਪਣੇ ਤੋਂ ਵੀ ਜ਼ਿਆਦਾ ਅੱਛੇ ਹੁੰਦੇ ਨੇ। ਤੇ ਲਓ ਜੀ, ਕੁਛ ਕੁ ਭੈਣਾਂ ਦੇ ਆਪਾਂ ਕਮੈਂਟਸ ਦੇ ਜਵਾਬ ਦੇਵਾਂਗੇ। ਪਹਿਲਾ ਹੀ ਕਮੈਂਟ ਹੈਗਾ ਕਾਂਤਾ ਖੁਰਾਨਾ, ਤੁਹਾਡੇ ਤੋਂ ਬਹੁਤ ਹੌਸਲਾ ਮਿਲਦਾ ਹੈ, ਕਭੀ ਮੇਰਾ ਨਾਮ ਬੋਲਣਾ ਜੀ। ਕਾਂਤਾ ਖੁਰਾਨਾ, ਕਾਂਤਾ ਖੁਰਾਨਾ ਜੀ, thank you so much, ਤੁਸੀਂ ਮੇਰੇ ਵਲੌਗ ਦੇਖਦੇ ਹੋ ਔਰ ਤੁਹਾਨੂੰ ਅੱਛੇ ਲੱਗਦੇ ਨੇ, ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਗਗਨ ਗਗਨਦੀਪ ਦੀ ਆਈਡੀ ਤੋਂ ਹੈ, ਮੇਰੀ ਉਮਰ ਤੋਂ ਪਹਿਲਾਂ ਹੀ ਵਾਲ ਚਿੱਟੇ ਆਉਣੇ ਸ਼ੁਰੂ ਹੋ ਗਏ, ਹਾਲੇ ਉਮਰ ਚੌਵੀ ਸਾਲ ਦੀ ਹੈ, ਮੈਨੂੰ ਟੈਨਸ਼ਨ ਜ਼ਿਆਦਾ ਰਹਿੰਦੀ ਹੈ, ਇਸ ਦਾ ਕਾਰਨ ਹੀ ਨਹੀਂ ਕਾਰਨ ਇਹ ਤਾਂ ਨਹੀਂ, ਪਲੀਜ਼ ਰਿਪਲਾਈ ਮੀ। ਬਿਲਕੁਲ ਜੀ, ਜਿਹੜੀ ਟੈਨਸ਼ਨ ਹੈਗੀ ਹੈ ਇਹ ਤਾਂ ਬਹੁਤ ਸਾਰੀਆਂ ਬਿਮਾਰੀਆਂ ਦੀ ਜੜ ਹੈਗੀ ਹੈ, ਤੇ ਇਸ ਕਰਕੇ ਮੈਨੂੰ ਆ ਲੱਗਦਾ ਬਹੁਤ ਸਾਰੀਆਂ ਕੀ ਬਹੁਤ ਜ਼ਿਆਦਾ ਹੀ ਬਿਮਾਰੀਆਂ, ਸਾਰੀਆਂ ਹੀ ਬਿਮਾਰੀਆਂ ਟੈਨਸ਼ਨ ਤੋਂ ਪੈਦਾ ਹੁੰਦੀਆਂ ਨੇ। ਸ਼ੂਗਰ ਹੁੰਦਾ ਟੈਨਸ਼ਨ ਨਾਲ, ਜੇ ਕਿਸੇ ਨੂੰ ਸ਼ੂਗਰ ਹੋਵੇ ਤੁਸੀਂ ਦੇਖੋ ਵੀ ਟੈਨਸ਼ਨ ਜੇ ਜ਼ਿਆਦਾ ਰੱਖਦਾ ਉਹ ਬੰਦਾ, ਉਹਦਾ ਸ਼ੂਗਰ ਕੰਟਰੋਲ 'ਚ ਆਉਂਦਾ ਹੀ ਨਹੀਂ, ਚਾਹੇ ਉਹ ਖਾਣ ਪੀਣ ਵੀ ਕੰਟਰੋਲ ਕਰਦਾ ਰਹੇ। ਬੀਪੀ ਦੀ ਪ੍ਰੋਬਲਮ ਆਉਂਦੀ ਹੈ ਟੈਨਸ਼ਨ ਨਾਲ, ਥਾਇਰਾਇਡ ਦੀ ਪ੍ਰੋਬਲਮ ਆਉਂਦੀ ਹੈ ਟੈਨਸ਼ਨ ਨਾਲ, ਵਾਲ ਚਿੱਟੇ ਹੁੰਦੇ ਆ ਟੈਨਸ਼ਨ ਨਾਲ, ਠੀਕ ਹੈ ਜੀ। ਸੋ ਬਹੁਤ ਸਾਰੀਆਂ ਪ੍ਰੋਬਲਮਸ ਨੇ ਜਿਹੜੀਆਂ ਟੈਨਸ਼ਨ ਦੇ ਨਾਲ ਹੁੰਦੀਆਂ ਨੇ, ਔਰ ਜੇ ਤੁਹਾਨੂੰ ਟੈਨਸ਼ਨ ਰਹਿੰਦੀ ਹੈ ਤਾਂ ਫੇਰ ਵਾਲਾਂ ਦੀ ਪ੍ਰੋਬਲਮ ਵੀ ਜ਼ਰੂਰ ਇਹਦੇ ਨਾਲ ਆਉਣੀ ਹੋਈ ਸੀ। ਪਰ ਟੈਨਸ਼ਨ ਕਿਉਂ ਰਹਿੰਦੀ ਹੈ, ਪਲੀਜ਼ ਉਹ ਟੈਨਸ਼ਨ ਵਾਹਿਗੁਰੂ ਨੂੰ ਦੇ ਦਿਓ, ਤੁਸੀਂ ਛੱਡ ਦਿਓ ਤੇ ਆਪਣੇ ਵਾਲ ਕਾਲੇ ਕਰੋ। ਰਜਵੰਤ ਕੌਰ, ਭੈਣ ਸੂਟ ਬਹੁਤ ਸੋਹਣਾ ਲੱਗਦਾ ਭੈਣੇ, ਤੂੰ ਬਹੁਤ ਸੋਹਣੀ ਲੱਗਦੀ ਹੈ, ਤੁਹਾਡੇ ਬੋਲਣ ਦਾ ਤਰੀਕਾ ਬਹੁਤ ਵਧੀਆ ਲੱਗਦਾ, ਦਿਲ ਕਰਦਾ ਤੁਹਾਨੂੰ ਬੋਲਦਿਆਂ ਨੂੰ ਸੁਣੀ ਜਾਈਏ। Thank you ਜੀ ਰਜਵੰਤ ਕੌਰ ਜੀ, ਸੁਣਦੇ ਰਹੋ, ਸੁਣਦੇ ਰਹੋ।
ਵਲੌਗ ਦੇਖਦੇ ਰਹੋ ਤੇ ਸੁਣਦੇ ਰਹੋ ਤੇ ਕਮੈਂਟ ਕਰਦੇ ਰਹੋ ਤੇ ਮੈਂ ਪੜ੍ਹਦੀ ਰਹਾਂ। ਨੈਕਸਟ ਹੈ ਜੀ ਸੁਖਮੰਦਰ ਦੀ ਆਈਡੀ ਤੋਂ ਹੈ, ਮੇਰਾ ਵੀ ਨਾਮ ਬੋਲ ਦਿਆ ਕਰੋ ਜੀ, ਤੁਹਾਡੇ ਸਾਰੇ ਬਲੌਗ ਦੇਖਦੀ ਆ। ਸੁਖਮੰਦਰ ਕੌਰ, ਸਬ ਸਾਬਕਾ ਸਰਪੰਚ ਰੱਤੀ ਰੋੜੀ। ਲਓ ਜੀ, ਸਾਬਕਾ ਸਰਪੰਚ ਦਾ ਨਾਮ ਕਿਉਂ ਨਹੀਂ ਬੋਲਾਂਗੇ ਆਪਾਂ, ਸੁਖਮੰਦਰ ਕੌਰ ਜੀ। ਤੇ ਬੋਲਤਾ ਆਪਾਂ ਤੁਹਾਡਾ ਨਾਮ ਸਰਪੰਚ ਸਾਹਿਬ, ਰੱਤੀ ਰੋੜੀ ਤੋਂ ਨੇ ਸਰਪੰਚ ਸਾਹਿਬ ਆਪਣੇ। Thank you ਜੀ। ਲਓ ਜੀ, ਅੱਗੇ ਪਰਮਜੀਤ ਕੌਰ ਦੀ ਆਈਡੀ ਤੋਂ, ਬਹੁਤ ਵਧੀਆ ਲੱਗਿਆ ਤੁਸੀਂ ਮੇਰਾ ਨਾਮ ਬੋਲਿਆ, ਮੇਰਾ ਬੇਟਾ ਬਹੁਤ ਖੁਸ਼ ਹੋਇਆ, ਉਹ ਵੀ ਮੇਰੇ ਨਾਲ ਤੁਹਾਡਾ ਬਲੌਗ ਦੇਖਦਾ ਹੈ। ਮੇਰਾ ਬੇਟਾ ਅਠਾਰਾਂ ਸਾਲ ਦਾ, ਮੇਰੀ ਬੇਟੀ ਨੂੰ ਤੁਹਾਡੇ ਬਲੌਗ ਬਾਰੇ ਦੱਸਦਾ ਰਹਿੰਦਾ। ਪਰਮਜੀਤ ਕੌਰ, ਜਖੇਪਲ ਚੌਵਾਸ, ਜ਼ਿਲ੍ਹਾ ਸੰਗਰੂਰ। ਤੁਸੀਂ ਮੇਰੇ ਪੁਰਾਣੇ ਜ਼ਿਲ੍ਹੇ ਦੇ ਹੋ ਜੀ। ਤੇ ਪਹਿਲਾਂ ਤਾਂ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਅਠਾਰਾਂ ਸਾਲ ਦਾ ਅਠਾਰਾਂ ਸਾਲ ਦਾ ਬੱਚਾ ਮੇਰੇ ਵਲੌਗ ਦੇਖਦਾ ਹੈ। ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਮੇਰੇ ਵਲੌਗ ਜਿਹੜੇ ਯੰਗ ਬੱਚੇ ਦੇਖਦੇ ਨੇ, ਹਨਾ। ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਬੇਟੇ, ਗੋਡ ਬਲੈਸ you. ਤੁਹਾਡਾ ਨਾਮ ਨਹੀਂ ਲਿਖਿਆ ਤੁਹਾਡੇ ਮੰਮਾ ਨੇ ਤੇ ਮੈਨੂੰ ਬਹੁਤ ਚੰਗਾ ਲੱਗਿਆ, ਠੀਕ ਹੈ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਲੰਬੀਆਂ ਉਮਰਾਂ ਮਾਣੋ, ਬਹੁਤ ਜ਼ਿਆਦਾ ਪੜ੍ਹਾਈ ਕਰੋ। ਤੁਹਾਡੇ ਮੰਮਾ ਨਾਲੋਂ ਜ਼ਿਆਦਾ ਮੈਂ ਤੁਹਾਨੂੰ ਅਸੀਸਾਂ ਦਿੱਤੀਆਂ ਨੇ। ਤੇ ਲਓ ਜੀ, ਅੱਗੇ ਕੱਲ ਮੈਂ ਪੁੱਛਿਆ ਸੀਗਾ, ਕੁੱਪ ਕਲਾਂ ਤੋਂ ਭੈਣ ਸੀਗੇ ਆਪਣੇ ਕਮਲਜੀਤ ਕੌਰ, ਉਹਨਾਂ ਨੂੰ ਪੁੱਛਿਆ ਸੀਗਾ ਵੀ ਸ਼ਾਇਦ ਕੁੱਪ ਮਲੇਰਕੋਟਲੇ ਕੋਲੇ, ਉਹ ਕਹਿੰਦੇ ਹਾਂਜੀ ਹਾਂ, ਕੁੱਪ ਆ ਜਿਹੜਾ ਉਹ ਮਲੇਰਕੋਟਲੇ ਕੋਲੇ ਹੀ ਹੈ। ਤੇ ਮੇਰਾ ਖਿਆਲ ਹੈ ਜੀ ਕਾਫੀ ਹੋ ਗਏ ਆ ਅੱਜ, ਤੇ ਫਿਰ ਵਲੌਗ ਬਹੁਤ ਲੰਬਾ ਹੋ ਜਾਊਗਾ। ਜਿਹੜੀਆਂ ਭੈਣਾਂ ਰਹਿ ਗਈਆਂ ਮਾਈਂਡ ਨਾ ਕਰਿਓ, ਉਹਨਾਂ ਦੇ ਆਪਾਂ ਨਾਮ ਹੈ ਜਿਹੜਾ ਉਹ ਜ਼ਰੂਰ ਅਗਲੇ ਵਲੌਗ 'ਚ ਲਵਾਂਗੇ। ਕਮੈਂਟ ਅਗਲੇ ਵਲੌਗ ਦੇ ਵਿੱਚ ਤੁਸੀਂ ਫੇਰ ਕਰ ਦਿਓ ਤੇ ਫਿਰ ਆਪਾਂ ਤੁਹਾਡਾ ਨਾਮ ਹੈ ਜਿਹੜਾ ਉਹ ਜ਼ਰੂਰ ਲਵਾਂਗੇ, ਠੀਕ ਹੈ ਜੀ। So thank you so much, ਫਿਰ ਮਿਲਦੇ ਹਾਂ ਹੋਰ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।